ਮੇਰਾ ਨਾਮ ਨੀਰ ਕੁਮਾਰ ਫਰੰਟ ਸਿਹਾਲਾ ਜੀ ਰਾਤ ਤੇਰੀ ਹੁਣ ਜੀ 1:30 ਵਜੇ ਇਥੇ ਡੋਰੀ ਹੋਈ ਆ ਬਹੁਤ ਮਾੜੀ ਗੱਲ ਐ ਗੁਗਾ ਮਾਰ ਖਾਟੀ ਬਹੁਤ ਪ੍ਰਾਤਨਾ ਜੀ ਦੇ ਅੰਦਰ ਇੱਕ ਗੋਲਫ ਪਈ ਸੀਗੀ ਉਹਦਾ ਖੁੱਦਾ ਵਜ਼ਨ 40 ਕਿਲੋ ਸੀਗਾ ਉਹਦੇ ਵਿੱਚ 12 ਤਿੰਨ ਕਿਲੋ ਭਾਣ ਸੀਗੀ ਤੇ ਪਿਛਲੀ ਨੌਵੀਂ ਨੂੰ ਪੈਸੇ ਵੀ ਨਿਕਲਦੇ ਗਏ ਸੀ 1.2000 ਰੁਪਏ ਆ ਉਹ ਕੈਸ ਸੀਗਾ ਉਹਦੇ ਵਿੱਚ ਤੇ ਚੋਰ ਆਏ ਤੇ ਉਹਨਾਂ ਨੇ ਕੈਮਰਿਆਂ ਕਿ ਲੱਗੇ ਹੋਏ ਸੀ ਕਿ ਕੈਮਰੇ ਕੋਲ ਤੇਮਨਾ ਚੋਰ ਆਉਂਦੇ ਨੇ ਤੇ ਉਹਨਾਂ ਨੇ ਉਹ ਬਿੱਲਾ ਖਿੱਚ ਕੇ ਬਾਹਰ ਲੈ ਕੇ ਜਾਂ ਕੇ ਲਿਖਦੇ ਪਤਾ ਲੱਗਿਆ ਵੀ ਇਹ ਕੌਣ ਨੇ ਦੇਖੋ ਜੀ ਕਰੀਬ ਨੂੰ ਕੈਮਰੇ ਦੇ ਵਿੱਚ ਤਾਂ ਦੋ ਆਉਂਦੇ ਨੇ ਜੀ ਤੇ ਕਾਰਨ ਤਾਂ ਇਹੀ ਆ ਵੀ ਕੌਣ ਤਾਂ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਦੀ ਇਹ ਜਿਹੜੇ ਕੰਮ ਨੇ ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆਪਾਂ ਸਾਰੇ ਲੋਕ ਆ ਕੋਈ ਐਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਾਰਮਿਕ ਜਾਂਦਾ ਜਾਂਦੇ ਥੱਲੇ ਪੱਟੇ ਉਹੀ ਪੱਟੂਗਾ ਜਿਹੜਾ ਨਸ਼ੇੜੀ ਆ ਜਾ ਜਿਹੜੇ ਹਜੇ ਕੋਈ ਕੰਮ ਕਰਦ ਨਹੀਂ ਰਹੇ ਇਹ ਦੇਖਦੇ ਹੁਣ ਇਹਦੇ ਮੰਦਰ ਵੀ ਨਿਸ਼ਾਨਾ ਬਣਾਏ ਜਾ ਰਹੇ ਨੇ ਤੇ ਧਾਰਮਿਕ ਸਥਾਨ ਕੁਛ ਵੀ ਕਹਿ ਲੋ ਜਾਨਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਇਹ ਤਾਂ ਨਹੀਂ ਦੀ ਰੋਕੇ ਇਹਨਾਂ ਨੇ ਪੈਸਾ ਇਕੱਠਾ ਕਰਨ ਲਈ ਫਿਰ ਇਹਨਾਂ ਨੂੰ ਹੁਣ ਆਇਆ ਹੁੰਦਾ ਵੀ ਲੋਕਾਂ ਦੇ ਘਰਾਂ ਚ ਜਾ ਆ ਘਰਾਂ ਦੇ ਕੈਮਰੇ ਲੱਗੇ ਹੋਏ ਨੇ ਜਾਂ ਘਰਾਂ ਦੇ ਵਿੱਚ ਵੱਡੇ ਵੱਡੇ ਕੁੱਤੇ ਰੱਖੇ ਹੋਏ ਨੇ ਉੱਥੋਂ ਜਾਣ ਤੋਂ ਡਰਦੇ ਨੇ ਹੁਣ ਜਿਹੜੇ ਬਾਰ ਬਾਰ ਕੋਈ ਧਾਰਮਿਕ ਜਗ੍ਹਾ ਬਣੀ ਆਈਆਂ ਨੇ ਉਹ ਜਗ੍ਹਾ ਨੂੰ ਨਿਸ਼ਾਨਾ ਇਹਨਾਂ ਨੇ ਬਣਾਇਆ ਹੋਇਆ ਹੈ ਇਹ ਇਸ ਵਾਰ ਫੰਦੀਲਾ ਦਿੱਤੀ ਪੁਲਿਸ ਹਾਂਜੀ ਪੁਲਿਸ ਆ ਕੇ ਵੀ ਗਈ ਹੈ ਜਿਹੜਾ ਸਾਨੂੰ ਇਹ ਜਿਹੜਾ ਇਹਦੀ ਗੋਲਕਾ ਇੱਥੋਂ ਤੋਂ 2 ਕਿਲੋਮੀਟਰ ਦੇ ਦੂਰੀ ਤੇ ਟੁੱਟ ਪਰੰਡ ਸੈਟਸ ਹੋਏ ਤੇ ਕਿਹਨੇ ਵਾਲੇ ਤੇ ਉਹ ਮਿਲੀ ਹੈ ਉਸ ਚੱਕਰ ਇਹ ਸਾਨੂੰ ਸਵੇਰੇ ਜਿਹੜਾ ਮੁੰਡਾ ਇੱਕ ਸੇਵਾ ਕਰਦਾ ਤੇ ਉਹਨੇ ਕੈਮਰਾ ਚੈੱਕ ਕਰੇ ਕਿ ਉਹਦੇ ਮੋਬਾਈਲ ਤੇ ਲਾਈਵ ਚੱਲਦਾ ਸਵੇਰੇ ਉੱਠ ਕੇ ਦੇਖਦਾ ਉਸ ਤੋਂ ਪਤਾ ਲੱਗਿਆ ਵੀ ਜਿਹੜੀ ਆ ਵਾਰਦਾਤ ਹੋਈ ਉਹਨੇ ਤੁਰੰਤ ਸਾਡੇ ਜਿਹੜੇ ਪੰਚਾਇਤ ਮੈਂਬਰ ਉਹਨੂੰ ਫੋਨ ਕਰਿਆ ਉਹਨਾਂ ਨੇ ਸਾਨੂੰ ਦੱਸਿਆ ਉਸ ਮੁਤਾਬਕ ਉਸੇ ਸਵੇਰੇ ਇਹ ਭਜਨਟ ਕਰੀ ਤੇ ਗੱਲਾਂ ਦਾ ਸਾਨੂੰ ਮਿਲ ਗਿਆ ਬਾਕੀ ਜਿਹੜੇ ਚੋਰ ਨੇ ਉਮੀਦ ਆ ਵੀ ਉਹ ਮਿਲ ਜਾਣਗੇ ਪਰ ਉਹਦੇ ਵਿੱਚ ਲੋਕਾਂ ਦਾ ਸਹਿਯੋਗ ਜ਼ਰੂਰ ਚਾਹੀਦਾ ਕਿਉਂਕਿ ਹੈ ਤਾਂ ਆਪਣੇ ਇਲਾਕੇ ਦੇ ਇਹ ਨੇ ਜਾਲ ਨਾਲ ਫੜਦੇ ਨੇ ਜੋ ਦੱਸਣਗੇ ਵੀ ਫਲਾਣਾ ਬੰਦਾ ਕਿਉਂਕਿ ਆਪਾਂ ਜਿਹੜਾ ਆਹਨ ਕਮਾਂਡ ਨੂੰ ਪਤੀ ਹੁੰਦਾ ਵੀ ਕੌਣ ਕੌਣ ਨੇ ਤਾਂ ਉਹ ਬੰਦੇ ਫੜੇ ਜਾਂਦੇ ਜੇ ਰਾਤ ਕੀ 2 ਵਜੇ ਦੀ ਗੱਲ ਹੈ ਹਾਂਜੀ ਹਾਂਜੀ ਮੇਰਾ ਨਾਮ ਜੀ ਜਪਾਲ ਸਿੰਘ ਨੰਬਰਦਾਰ ਆ ਮੈਂ ਜਪਾਲ ਜੀ ਕੀ ਬੈਠਾ ਬਹੁਤੀ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਦੇਖਦੇ ਜਿਹੜੀ ਘਟਨਾ ਹੈ ਇਹ ਜੀ ਕੈਮਰਿਆਂ ਤੋਂ ਪਤਾ ਲੱਗਿਆ ਲਗਭਗ 1:30 ਵਜੇ ਦੀ ਘਟਨਾ ਹੈ ਸਵੇਰੋਂ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪਾ ਸਾਡਾ ਬਣਿਆ ਹੋਇਆ ਉਹਦੇ ਵਿੱਚ ਵੀਡੀਓ ਪਾਈਆਂ ਅਸੀਂ ਬੰਦੇ ਜਣੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ ਅਸੀਂ ਇਹਦੀ ਬੜੀ ਕਾਰਵਾਈ ਉਹ ਕੋਈ ਨਿਸ਼ਾਨਾ ਨਾ ਬਣੇ ਇਸ ਗੱਲ ਦਾ ਸਾਨੂੰ ਹੋਇਆ ਦੁੱਖ ਚਲੋ ਇੱਥੇ ਤਾਂ ਕੱਲ ਜੀ ਸਾਡੇ ਕੱਲ੍ਹ ਦੀ ਤੇਰੇ ਮੱਧਮਿਆਨੀ ਰਾਤ ਨੂੰ ਗੂਗਾ ਮਾੜੀ ਮੰਦਰ ਸਿਹਾਲੇ ਦੇ ਵਿੱਚ ਤੋਲਕ ਦਿਖਾਈ ਦਿੰਦਾ ਦੋ ਜਿਹੜੇ ਨਾਮ ਲੋਕ ਦਿੱਤੀ ਚੱਕ ਕੇ ਲੈ ਕੇ ਗਏ ਉਹਨਾਂ ਨੇ ਅਸੀਂ ਜਦੋਂ ਸਵੇਰੇ ਸਬਤ ਕੀਤੀ ਏਰੀਆ ਦੀ ਤਾਂ ਕੀਰਨੀਆ ਦੇ ਸੂਏ ਦੇ ਕੋਲੇ ਦੇ ਵਿੱਚ ਉਹ ਕੋਲੇ ਤਾਂ ਜਿਹੜਾ ਛੱਟਿਆ ਹੋਇਆ ਸੀ ਪਰ ਉਹ ਖਾਲੀ ਸੀ ਟਿੰਕ ਵਾਲਿਆਂ ਨੇ ਕਹਿਣਾ ਹੈ ਕਿ ਉਰੇ ਦੇ ਵਿੱਚ 15000 ਤੋਂ ਲੈ ਕੇ 20000 ਦੇ ਵਿੱਚ ਹੋ ਸਕਦੀ ਹੈ ਜੀ ਕਲੈਕਸ਼ਨ ਹੈ ਤੇ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਸਾਨੂੰ ਅੱਗੇ ਨੀਡ ਮਿਲ ਰਹੀ ਹੈ ਤੇ ਜਿੱਦਾਂ ਜਿੱਦਾਂ ਸਾਡੇ ਕੈਮਰੇ ਦੇ ਵਿੱਚ ਆ ਰਹੀ ਨੇ ਉਹਨੂੰ ਅਸੀਂ ਜਲਦੀ ਫੋਟੋਆਂ ਦੇ ਵਿੱਚ